ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਆਕਾਸ਼ਦੀਪ, ਪਿੰਡ ਮੂਨਕ ਖੁਰਦ, ਜ਼ਿਲ੍ਹਾ ਹੁਸ਼ਿਆਰਪੁਰ। ਮੇਰੀ ਭੈਣ ਦਾ ਵਿਆਹ ਪਿਛਲੇ ਸਾਲ 30 ਜੁਲਾਈ ਨੂੰ ਅਸੀਂ ਰਾਮਾ ਮੰਡੀ ਰਹਿੰਦੇ ਪਰਿਵਾਰ ਨਾਲ ਕਰਦੇ ਹਾਂ। Rama Mandi professor colony, house number 31। Sardar Daljit Singh, ਉਹਨਾਂ ਦੀ ਮਿਸਿਸ ਦਾ ਨਾਮ ਹੈਗਾ ਆ ਰਵਿੰਦਰ ਕੌਰ ਅਤੇ ਮੁੰਡੇ ਦਾ ਨਾਂ ਜਿਹਨਾਂ ਸਾਡੀ ਭੈਣ ਦਾ ਵਿਆਹ ਹੁੰਦਾ ਆ ਗੁਰਪ੍ਰੀਤ ਸਿੰਘ, ਅਤੇ ਉਹਦੇ ਨਾਲ ਸਾਡੇ ਭੈਣ ਦਾ ਵਿਆਹ ਅਸੀਂ ਕਰਦੇ ਹਾਂ ਪਿਛਲੀ ਜੁਲਾਈ ਨੂੰ 2024। ਮੇਰੇ ਸਿਸਟਰ ਦਾ ਨਾਮ ਹੈਗਾ ਸੰਗੀਤਾ, ਉਸਦੇ ਹਸਬੈਂਡ ਦਾ ਨਾਮ ਹੈਗਾ ਗੁਰਪ੍ਰੀਤ ਸਿੰਘ, ਜੋ ਇਸ ਟਾਈਮ 'ਤੇ Canada ਵਿੱਚ ਆ, ਵਿਨੀਪੈਗ ਵਿੱਚ ਰਹਿੰਦਾ ਆ, ਮਨੀਟੋਬਾ ਕਰਕੇ। ਸਟਰੀਟ ਨੇਮ, ਐਡਰੈਸ ਵਗੈਰਾ ਤੁਹਾਨੂੰ ਪੂਰਾ ਵੀਡੀਓ ਦੇ ਉੱਪਰ ਸ਼ੋਅ ਹੋ ਰਿਹਾ ਹੋਣਾ ਆ। ਇੱਥੇ ਤੁਸੀਂ ਇਹਦਾ ਪੂਰਾ ਐਡਰੈਸ ਪੜ੍ਹ ਸਕਦੇ ਆ ਕੀ ਉਹਦਾ ਪ੍ਰੋਪਰ ਐਕਚੁਅਲ ਐਡਰੈਸ ਆ। ਅਤੇ ਉਸਦੀ ਨਨਾਣ ਦਾ ਨਾਮ ਹੈਗਾ ਆ ਸੁਖਵੀਰ ਕੌਰ, ਉਹ USA ਵਿੱਚ ਰਹਿੰਦੀ ਆ ਅਤੇ ਉਸਦੇ ਹਸਬੈਂਡ ਦਾ ਸੁਖਵੀਰ ਕੌਰ ਦੇ ਉਸਦੀ ਨਨਾਣ ਦੇ ਹਸਬੈਂਡ ਦਾ ਨਾਮ ਹੈਗਾ ਸਿਧਾਰਥ ਰੋਏ, ਉਹ ਵੀ USA ਰਹਿੰਦਾ ਹੈ। ਆ 20 ਅਕਤੂਬਰ 2025 ਨੂੰ ਉਹਦੇ ਨਾਲ ਬਹੁਤ ਹੀ ਦਰਦਨਾਕ ਘਟਨਾ ਜਿਹੜੀ ਉਹਦੇ ਸਹੁਰਿਆਂ ਪਰਿਵਾਰ ਵੱਲੋਂ ਕੀਤੀ ਜਾਂਦੀ ਆ। ਸ਼ੁਰੂਆਤ ਇੱਦਾਂ ਹੁੰਦੀ ਆ, ਮੇਰੀ ਮੰਮੀ ਨੂੰ ਫੋਨ ਕਰਦੇ ਆ, ਉਹਦੀ ਸਾਸੂ ਮਾਂ ਦੀਦੀ ਦੀ, ਮੇਰੀ ਭੈਣ ਦੀ ਸੱਸ ਨੂੰ ਫੋਨ ਕਰਦੀ ਮੇਰੇ ਮੰਮਾ ਨੂੰ 2:45 ਤੇ, ਅਤੇ ਮੇਰੀ ਮੰਮੀ ਨੂੰ ਕਹਿੰਦੀ ਹੈ ਕਿ ਭੈਣ ਜੀ ਤੁਹਾਡੀ ਕੁੜੀ ਪੌੜੀਆਂ ਤੋਂ ਡਿੱਗ ਗਈ ਆ, ਤੁਸੀਂ ਪਲੀਜ਼ ਜਲਦੀ ਤੋਂ ਜਲਦੀ ਆ ਜਾਓ। ਅਤੇ ਰਸਤੇ ਜਾਂਦਿਆਂ ਨੂੰ ਉਹਨਾਂ ਦੀ ਸੱਸ ਫੋਨ ਕਰਦੀ ਆ ਚਾਚੂ ਨੂੰ, ਅਤੇ ਚਾਚੂ ਨੂੰ ਕਹਿੰਦੀ ਤੁਹਾਡੀ ਕੁੜੀ ਨੂੰ ਮੈਂ ਜੌਹਲ ਹੋਸਪਿਟਲ ਲੈ ਕੇ ਚੱਲੀ ਆ, ਤੁਸੀਂ ਆ ਜਾਓ। ਅਤੇ ਜਦੋਂ ਥੋੜ੍ਹੇ ਟਾਈਮ ਬਾਅਦ ਉਹ ਫਿਰ ਫੋਨ ਕਰਦੀ ਆ ਅਤੇ ਫਿਰ ਉਹ ਕਹਿੰਦੀ ਹੈ ਕਿ ਭਾਅ ਜੀ ਤੁਸੀਂ ਘਰੇ ਆ ਜਾਓ, ਮੈਂ ਤੁਹਾਡੀ ਕੁੜੀ ਨੂੰ ਘਰੇ ਲੈ ਆਈ ਹਾਂ। ਅਤੇ ਕਹਿੰਦੀ ਭਾਅ ਜੀ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਤੁਹਾਡੀ ਕੁੜੀ ਹੈ ਨਹੀਂ ਗੀ, ਉਹ ਮੁੱਕ ਗਈ ਆ, ਮਤਲਬ ਉਹਦੀ ਡੈਥ ਹੋ ਗਈ ਆ। ਅਤੇ ਜਿਸ ਦਿਨ ਘਰ ਪਹੁੰਚਦੇ ਆ, ਪਰ ਉਹ ਫੇਰ ਘਰੇ ਨਹੀਂ ਹੁੰਦੀ ਉੱਥੇ। ਚਾਚੂ ਹੁਣੀ ਉੱਥੇ ਘਰੇ ਪਹੁੰਚਦੇ ਰਾਮਾ ਮੰਡੀ, ਉਹ ਘਰੇ ਵੀ ਨਹੀਂ ਹੁੰਦੀ, ਜਦ ਕਿ ਫੋਨ 'ਤੇ ਕਹਿੰਦੀ ਮੈਂ ਘਰੇ ਹਾਂ ਅਤੇ ਘਰੇ ਵੀ ਨਹੀਂ ਹੁੰਦੀ। ਆਂਢ ਗੁਆਂਢ ਤੋਂ ਪੁੱਛਦੇ ਆ ਜਦੋਂ, ਉਹ ਕਹਿੰਦੇ ਜੀ ਉਹ ਤਾਂ ਦੁਬਾਰਾ ਉਸਨੂੰ ਗੁੱਡਵਿਲ ਹੋਸਪਿਟਲ, ਦੂਸਰੇ ਹੋਸਪਿਟਲ ਲੈ ਗਈ ਆ। ਜਦੋਂ ਉਸਦੀ ਗੱਡੀ ਹੋਸਪਿਟਲ ਆਉਂਦੀ ਆ, ਮੇਰੇ ਫਾਦਰ ਸਾਹਿਬ, ਮੇਰੇ ਚਾਚਾ ਜੀ ਉਹਨੂੰ ਕੱਢ ਕੇ ਕੁੜੀ ਨੂੰ ਸਟ੍ਰੈਚਰ 'ਤੇ ਪਾਉਂਦੇ ਆ ਫਟਾਫਟ ਕਿ ਕੁੜੀ ਸ਼ਾਇਦ ਜੀਂਦੀ ਹੋਵੇ, ਹਾਲੇ ਤੱਕ ਸਾਹ ਹੋਣ ਉਹਦੇ 'ਚ। ਉਹਨੂੰ ਅੰਦਰ ਲਿਜਾਣ ਲੱਗਦੇ ਆ, ਓਨੇ ਟਾਈਮ ਨੂੰ ਹੀ ਉੱਧਰੋਂ ਡਾਕਟਰ ਆਉਂਦੇ ਆ। ਡਾਕਟਰ ਸਾਹਿਬ ਕਹਿੰਦੇ ਪਹਿਲਾਂ ਚੈੱਕ ਤਾਂ ਕਰਨ ਦਿਓ, ਰੁਕੋ ਤਾਂ ਸਹੀ। ਚੈੱਕ ਕਰਦੇ ਆ, ਉਹ ਕਹਿੰਦੇ ਤੁਹਾਡੀ ਕੁੜੀ ਹੈ ਹੀ ਨਹੀਂ, ਖਤਮ ਹੈ, ਤੁਸੀਂ ਕਿੱਥੇ ਲੈ ਕੇ ਚੱਲੇ ਇਹਨੂੰ। ਅਤੇ ਉਹੀ ਟਾਈਮ 'ਚ ਜਦੋਂ ਗੱਡੀ 'ਚੋਂ ਕੱਢ ਕੇ ਸਟ੍ਰੈਚਰ 'ਤੇ ਪਾ ਰਹੇ ਸੀ, ਓਨੇ ਟਾਈਮ 'ਚ ਉਹਦੀ ਸੱਸ ਜਿਹੜੀ ਦੀਦੀ ਆ, ਮੌਕੇ 'ਤੇ ਉਸੇ ਟਾਈਮ ਗੁੱਡਵਿਲ ਹੋਸਪਿਟਲ ਤੋਂ ਫਰਾਰ ਹੋ ਜਾਂਦੀ ਆ। ਉਸ ਤੋਂ ਬਾਅਦ 'ਚ ਅੱਜ 26 ਤਰੀਕ ਹੋ ਗਈ ਆ, ਅੱਜ ਤੱਕ ਨਾ ਉਹਦੀ ਸੱਸ ਦਾ ਕੋਈ ਕੰਟੈਕਟ ਆ ਸਾਡੇ ਨਾਲ, ਨਾ ਉਹਦੇ ਹਸਬੈਂਡ ਦਾ। ਉਹਦੀ ਨਨਾਣ ਜਿਹੜੀ ਉਹ USA ਰਹਿੰਦੀ ਆ। ਇਹਨਾਂ ਤਿੰਨਾਂ ਬੰਦਿਆਂ 'ਚੋਂ ਕਿਸੇ ਦਾ ਸਾਡੇ ਨਾਲ ਕੋਈ ਕੰਟੈਕਟ ਨਹੀਂ ਹੈਗਾ ਇੰਨੇ ਟਾਈਮ ਦਾ। ਅਤੇ ਫਿਰ ਅਸੀਂ ਆਪਣੇ ਤੌਰ 'ਤੇ ਅਸੀਂ ਦੁਬਾਰਾ ਗਏ ਹਾਂ ਪੁੱਛਣ ਜੌਹਲ ਹੋਸਪਿਟਲ ਕਿ ਉੱਥੇ ਐਕਚੁਅਲ 'ਚ ਕੀ ਹੋਇਆ ਆ। ਜਦ ਅਸੀਂ ਜੌਹਲ ਹੋਸਪਿਟਲ ਪਤਾ ਕਰਨ ਜਾਂਦੇ ਹਾਂ, ਜੌਹਲ ਹੋਸਪਿਟਲ ਵਾਲੇ ਕਹਿੰਦੇ ਆ ਕਿ ਤੁਹਾਡੀ ਬੇਟੀ ਇੱਥੇ ਆਈ ਜ਼ਰੂਰ ਸੀ, ਅਸੀਂ ਉਹਦਾ।